ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸੁੱਖ ਤੇ ਦੁੱਖ ਮਨੁੱਖ ਦੇ ਸਰੀਰ ਦਾ ਜ਼ਰੂਰੀ ਅੰਗ ਹੈ। ਮਨੁੱਖ ਸਮਰਿੱਧੀ ਐਸ਼ਵਰੀਏ ਨੂੰ ਪਾਉਣ ਦੇ ਲਈ ਕਠਿਨ ਪ੍ਰਯਾਸ ਕਰਦਾ ਹੈ, ਪਰ ਕਈ ਵਾਰ ਨਿਸ਼ਾਨਾ ਤੇ ਲਗਨ ਨਾਲ ਕਾਰਜ ਕਰਨ ਨਾਲ ਵੀ ਵਿਅਕਤੀ ਨੂੰ ਉਚਿਤ ਲਾਭ ਨਹੀਂ ਮਿਲ ਪਾਉਂਦਾ। ਅਸਫਲਤਾ ਦਾ ਅਸਰ ਘਰ ਗ੍ਰਸਤੀ ਦੇ ਵਿੱਚ ਵੀ ਪੈਂਦਾ ਹੈ। ਵਾਦ ਵਿਵਾਦ ਕਲੇਸ਼ ਵੱਧ ਜਾਂਦੇ ਹਨ। ਪ੍ਰਾਪਤੀ ਧਨ ਦੀ ਪ੍ਰਾਪਤੀ ਨਾ ਹੋਣ ਦੇ ਨਾਲ ਘਰ ਦੇ ਵਿੱਚ ਆਰਥਿਕ ਸੰਕਟ ਪੈਦਾ ਹੋਣ ਲੱਗ ਜਾਂਦੇ ਹਨ। ਪੈਸਿਆਂ ਦੀ ਘਾਟ ਦਾ ਅਸਰ ਮਾਨਸਿਕ ਸਵਾਸਥ 'ਤੇ ਵੀ ਪੈਂਦਾ ਹੈ ਅਤੇ ਰਿਸ਼ਤਿਆਂ ਦੇ ਵਿੱਚ ਵੀ ਖਟਾਸ ਆਉਣ ਲੱਗ ਜਾਂਦੀ ਹੈ, ਜਿਸ ਨਾਲ ਘਰ ਦੇ ਵਿੱਚ ਤੇ ਸਮਾਜ ਦੇ ਵਿੱਚ ਵਿਅਕਤੀ ਦੇ ਮਾਨ ਸਨਮਾਨ ਦੇ ਵਿੱਚ ਕਮੀ ਆਉਂਦੀ ਹੈ। ਇਸ ਚਿੰਤਾਪੂਰਨ ਸਥਿਤੀ ਦਾ ਕਾਰਨ ਤੁਹਾਡੇ ਘਰ ਦੇ ਵਿੱਚ ਮੌਜੂਦ ਨਕਾਰਾਤਮਕ ਊਰਜਾ ਹੋ ਸਕਦੀ ਹੈ। ਘਰ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵਧਣ ਦੇ ਨਾਲ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਘੇਰਨ ਲੱਗਦੀਆਂ ਹਨ। ਇਸ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ ਉਚਿਤ ਉਪਾਅ ਕਰੋ, ਪਰ ਸਹੀ ਉਪਾਅ ਜਾਣਨੇ ਬਹੁਤ ਜ਼ਰੂਰੀ ਹਨ। ਬ੍ਰਹਿਸਪਤੀ ਨੂੰ ਪ੍ਰਸੰਨ ਕਰਕੇ ਮੁਖੀ ਸੰਪੰਨ ਜੀਵਨ, ਮਾਨ ਸਨਮਾਨ ਆਦਿ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਬ੍ਰਹਿਸਪਤੀ ਨੂੰ 9 ਗ੍ਰਹਿਾਂ ਦੇ ਵਿੱਚ ਗੁਰੂ ਦੀ ਉਪਾਧੀ ਪ੍ਰਾਪਤ ਹੈ। ਬ੍ਰਹਿਸਪਤੀ ਨੂੰ ਇੱਕ ਸੁਭਾਗਿਆਸ਼ਾਲੀ ਗ੍ਰਹਿ ਅਤੇ ਮੰਗਲਕਾਰੀ ਦੇਵਤਾ ਦੇ ਰੂਪ ਨਾਲ ਜਾਣਿਆ ਜਾਂਦਾ ਹੈ। ਪੰਜ ਤੱਤਾਂ ਦੇ ਵਿੱਚ ਅਧਿਪਤ ਹੋਣ ਦੇ ਕਾਰਨ ਇਸ ਦਾ ਪ੍ਰਭਾਵ ਬਹੁਤ ਹੀ ਵਿਆਪਕ ਅਤੇ ਵਿਰਾਨ ਹੁੰਦਾ ਹੈ। ਬ੍ਰਹਿਸਪਤੀ ਦੀ ਅਰਾਧਨਾ ਤੁਹਾਡੀਆਂ ਇਹ ਮੁਸ਼ਕਲਾਂ ਤੋਂ ਪਿੱਛਾ ਛੁਡਾ ਸਕਦੀ ਹੈ। ਦੇਵਗੁਰੂ ਬ੍ਰਹਿਸਪਤੀ ਪੀਲੇ ਰੰਗ ਦੇ ਕਾਰਕ ਗ੍ਰਹਿ ਹੈ, ਤਾਂ ਮੰਨਿਆ ਜਾਂਦਾ ਹੈ ਉਹਨਾਂ ਨੂੰ ਪੀਲੀ ਚੀਜ਼ਾਂ ਅਰਪਿਤ ਕਰਕੇ ਜੀਵਨ ਦੇ ਕਸ਼ਟਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਘਰ ਦੇ ਵਿੱਚ ਰੋਜ਼ਾਨਾ ਹੀ ਇਸਤੇਮਾਲ ਹੋਣ ਵਾਲੀ ਹਲਦੀ ਜਾਂ ਜੋਤਿਸ਼ ਦੇ ਵਿੱਚ ਵਿਸ਼ੇਸ਼ ਮਹੱਤਵ ਹੈ। ਹਲਦੀ ਦਾ ਪ੍ਰਯੋਗ ਪੂਜਾ ਪਾਠ ਦੇ ਦੌਰਾਨ ਕੀਤਾ ਜਾਂਦਾ ਹੈ। ਜੋਤਿਸ਼ ਦੇ ਵਿੱਚ ਹਲਦੀ ਦਾ ਸੰਬੰਧ ਬ੍ਰਹਿਸਪਤੀ ਦੇ ਨਾਲ ਮੰਨਿਆ ਗਿਆ ਹੈ। ਗੁਰੂਵਾਰ ਵਾਲੇ ਦਿਨ ਹਲਦੀ ਨਾਲ ਉਪਾਅ ਕਰਕੇ ਜੀਵਨ ਦੀਆਂ ਕਈ ਸਮੱਸਿਆਵਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਅੱਜ ਦੀ ਇਸ video ਦੇ ਵਿੱਚ ਤੁਹਾਨੂੰ ਹਲਦੀ ਦੇ ਕੁਝ ਅਜਿਹੇ ਉਪਾਅ ਦੱਸਾਂਗੇ ਜੋ ਤੁਹਾਡੇ ਬ੍ਰਹਿਸਪਤੀ ਗ੍ਰਹਿ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦਗਾਰ ਸਾਬਤ ਹੋਣਗੇ। ਪਰ ਉਸ ਤੋਂ ਪਹਿਲਾਂ video ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਦੋਸਤੋ, ਗੁਰੂਵਾਰ ਦਾ ਦਿਨ ਭਗਵਾਨ ਸ਼੍ਰੀ ਵਿਸ਼ਨੂੰ ਜੀ ਨੂੰ ਸਮਰਪਿਤ ਹੁੰਦਾ ਹੈ। ਭਗਵਾਨ ਵਿਸ਼ਨੂੰ ਇਸ ਸ੍ਰਿਸ਼ਟੀ ਦੇ ਤਾਰਨਹਾਰ ਦੇਵਤਾ ਹਨ। ਭਗਵਾਨ ਵਿਸ਼ਨੂੰ ਦੀ ਪਿਆਰੀ ਚੀਜ਼ ਦੇ ਵਿੱਚੋਂ ਇੱਕ ਹੈ ਹਲਦੀ। ਭਗਵਾਨ ਸ਼੍ਰੀ ਵਿਸ਼ਨੂੰ ਜੀ ਨੂੰ ਪ੍ਰਸੰਨ ਕਰਨ ਦੇ ਲਈ ਗੁਰੂਵਾਰ ਦੇ ਦਿਨ ਪੀਲੇ ਕੱਪੜੇ ਪਾ ਕੇ ਉਹਨਾਂ ਦੀ ਪੂਜਾ ਅਰਚਨਾ ਕਰਨੀ ਚਾਹੀਦੀ ਹੈ। ਭਗਵਾਨ ਸ਼੍ਰੀ ਵਿਸ਼ਨੂੰ ਜੀ ਦੀ ਪੂਜਾ ਦੇ ਵਿੱਚ ਹਲਦੀ ਦਾ ਇਸਤੇਮਾਲ ਜ਼ਰੂਰ ਕਰੋ। ਉਹਨਾਂ ਨੂੰ ਹਲਦੀ ਦਾ ਹੀ ਤਿਲਕ ਲਗਾਓ। ਉਹਨਾਂ ਨੂੰ ਪੀਲੇ ਫੁੱਲਾਂ ਤੇ ਫਲਾਂ ਦਾ ਭੋਗ ਲਗਾਓ। ਕਦੇ ਇਕੱਲੇ ਸ਼੍ਰੀ ਵਿਸ਼ਨੂੰ ਜੀ ਦੀ ਪੂਜਾ ਨਾ ਕਰੋ, ਨਾਲ ਮਾਂ ਲਕਸ਼ਮੀ ਜੀ ਦੀ ਪੂਜਾ ਵੀ ਕਰੋ। ਪੂਜਾ ਦੇ ਵਿੱਚ ਬੇਲ ਪੱਤਰ ਮਾਂ ਲਕਸ਼ਮੀ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਅਰਪਿਤ ਕਰੋ। ਇਸ ਨਾਲ ਤੁਹਾਨੂੰ ਪੂਜਾ ਦਾ ਪੂਰਨ ਫਲ ਪ੍ਰਾਪਤ ਹੋਵੇਗਾ ਤੇ ਜੀਵਨ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਜਸ਼, ਕੀਰਤੀ, ਮਾਨ ਸਨਮਾਨ ਦੇ ਵਿੱਚ ਵ੍ਰਿਧੀ ਹੋਵੇਗੀ। ਪੂਜਾ ਦੇ ਸਮੇਂ ਆਪਣੇ ਗੁੱਟ ਜਾਂ ਗਲੇ ਤੇ ਛੋਟਾ ਜਿਹਾ ਟਿੱਕਾ ਲਗਾਉਣਾ ਬ੍ਰਹਿਸਪਤੀ ਦੀ ਕਿਰਪਾ ਦ੍ਰਿਸ਼ਟੀ ਪਾਉਣ ਦੇ ਵਿੱਚ ਮਦਦਗਾਰ ਹੁੰਦਾ ਹੈ। ਗੁਰੂਵਾਰ ਵਾਲੇ ਦਿਨ ਇਸ਼ਨਾਨ ਕਰਨ ਸਮੇਂ ਪਾਣੀ ਦੇ ਵਿੱਚ 2 ਚੁਟਕੀ ਪਾ ਕੇ ਇਸ਼ਨਾਨ ਕੀਤਾ ਜਾਵੇ ਤਾਂ ਵਿਆਹ ਸੰਬੰਧੀ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ ਤੇ ਬ੍ਰਹਿਸਪਤੀ ਦੀ ਸਥਿਤੀ ਮਜ਼ਬੂਤ ਹੁੰਦੀ ਹੈ। ਇਸ ਨਾਲ ਨੌਕਰੀ ਤੇ ਵਪਾਰ ਦੇ ਵਿੱਚ ਸਫਲਤਾ ਪ੍ਰਾਪਤ ਹੁੰਦੀ ਹੈ। ਇਸ਼ਨਾਨ ਕਰਕੇ ਸੂਰਜ ਦੇਵ ਨੂੰ ਇੱਕ ਲੋਟਾ ਜਲ ਚੜਾਓ। ਇਸ ਜਲ ਦੇ ਵਿੱਚ ਇੱਕ ਹਲਦੀ ਪਾਓਗੇ ਤਾਂ ਤੁਹਾਡਾ ਗੁਰੂ ਬਿਹਤਰ ਹੁੰਦਾ ਹੈ, ਜੀਵਨ ਮੁਖੀ ਤਰੀਕੇ ਦੇ ਨਾਲ ਗੁਜ਼ਰਦਾ ਹੈ। ਇਸ ਤੋਂ ਪਹਿਲਾਂ ਵੀ ਅਸੀਂ ਦੱਸਿਆ ਸੀ ਕਿ ਗੁਰੂਵਾਰ ਵਾਲੇ ਦਿਨ ਘਰ ਦੇ ਵਿੱਚ ਪੋਚਾ ਨਹੀਂ ਲਗਾਉਣਾ ਚਾਹੀਦਾ, ਪਰ ਘਰ ਦੇ ਵਿੱਚ ਝਾੜੂ ਲਗਾਉਣ ਤੋਂ ਬਾਅਦ ਪਾਣੀ ਦੇ ਵਿੱਚ ਇੱਕ ਚੁਟਕੀ ਹਲਦੀ ਪਾਉਣ ਤੋਂ ਬਾਅਦ ਉਸ ਪਾਣੀ ਦਾ ਸਾਰੇ ਘਰ ਦੇ ਵਿੱਚ ਛਿੜਕਾਅ ਕਰੋ ਤਾਂ ਘਰ ਸ਼ੁੱਧ ਹੋ ਜਾਵੇਗਾ। ਨਿਤ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਤੋਂ ਬਾਅਦ ਹਲਦੀ ਤੇ ਚੰਦਨ ਦਾ ਤਿਲਕ ਆਪਣੇ ਮੱਥੇ ਤੇ ਲਗਾਓ। ਕਿਸੇ ਵੀ ਸ਼ੁਭ ਕਾਰਜ ਦੇ ਲਈ ਘਰੋਂ ਨਿਕਲੋ, ਘਰੋਂ ਨਿਕਲਦੇ ਸਮੇਂ ਇਹ ਉਪਾਅ ਜ਼ਰੂਰ ਕਰੋ, ਉਸ ਕਾਰਜ ਦੇ ਵਿੱਚ ਸਫਲਤਾ ਮਿਲੇਗੀ। ਘਰ ਦੀ ਆਰਥਿਕ ਸਥਿਤੀ ਸੰਬੰਧੀ ਤੇ ਭਗਵਾਨ ਵਿਸ਼ਨੂੰ ਜੀ ਨੂੰ ਪ੍ਰਸੰਨ ਕਰਨ ਦੇ ਲਈ ਹਰ ਗੁਰੂਵਾਰ ਹੱਥ ਦੇ ਵਿੱਚ ਹਲਦੀ ਅਤੇ ਅਕਸ਼ਤ ਲੈ ਕੇ ਈਸ਼ਵਰ ਪ੍ਰਤੀ ਸੱਚੀ ਸ਼ਰਧਾ ਰੱਖਦੇ ਹੋਏ ਵਿਸ਼ਨੂੰ ਸਹਸਤਰ ਨਾਮ ਦਾ ਪਾਠ ਕਰੋ। ਤੁਹਾਨੂੰ ਆਰਥਿਕ ਸੰਕਟ ਤੋਂ ਮੁਕਤੀ ਮਿਲੇਗੀ ਤੇ ਸਾਰੇ ਕਾਰਜ ਨਿਰਵਿਘਨ ਤਰੀਕੇ ਦੇ ਨਾਲ ਪੂਰੇ ਹੁੰਦੇ ਹਨ। ਵਾਸਤੂ ਦੋਸ਼ ਦੀ ਅਸੰਖਾ ਹੋਣ ਤੇ ਹਰ ਗੁਰੂਵਾਰ ਆਪਣੇ ਕਮਰੇ ਦੇ ਕੋਨਿਆਂ ਦੇ ਵਿੱਚ ਹਲਦੀ ਛਿੜਕਾਓ। ਇਸ ਨਾਲ ਵਾਸਤੂ ਦੋਸ਼ ਦੂਰ ਹੁੰਦਾ ਹੈ। ਘਰ ਦੇ ਸਾਹਮਣੇ ਵਾਲੀ ਦੀਵਾਰ ਦੇ ਸਾਹਮਣੇ ਇੱਕ ਰੇਖਾ ਬਣਾ ਦਿਓ ਤਾਂ ਇਸ ਨਾਲ ਨਕਾਰਾਤਮਕ ਊਰਜਾ ਘਰ ਦੇ ਵਿੱਚ ਪ੍ਰਵੇਸ਼ ਨਹੀਂ ਕਰਦੀ। ਤੇ ਇਸ ਦੇ ਨਾਲ ਘਰ ਦੇ ਮੁੱਖ ਦੀਵਾਰ ਤੇ ਹਲਦੀ ਨਾਲ ਸਵਸਤਿਕ ਦਾ ਚਿੰਨ੍ਹ ਬਣਾਓ ਜਾਂ ਫਿਰ ਚਾਵਲ ਗਿੱਲੇ ਕਰਕੇ ਇਸ ਦੇ ਵਿੱਚ ਹਲਦੀ ਮਿਲਾ ਕੇ ਘਰ ਦੀ ਮੁੱਖ ਦੀਵਾਰ ਤੇ ਸਵਸਤਿਕ ਬਣਾਓ।
ਜੋਤਿਸ਼ ਦੇ ਵਿੱਚ ਇਸ ਮਾਂਗਲਿਕ ਚਿੰਨ੍ਹ ਨੂੰ ਪ੍ਰਤਿਸ਼ਠਾ, ਮਾਨ ਸਨਮਾਨ, ਪ੍ਰਗਤੀ ਦਾ ਪ੍ਰਤੀਕ ਮੰਨਿਆ ਗਿਆ ਹੈ। ਇਹ ਤੁਹਾਡੇ ਘਰ ਦੇ ਵਿੱਚ ਆਉਣ ਵਾਲੀ ਊਰਜਾ ਨੂੰ ਸੋਖ ਲਵੇਗਾ। ਸਵਸਤਿਕ ਦੇ ਪ੍ਰਯੋਗ ਦੇ ਨਾਲ ਧਨ ਵਰਿੱਧੀ, ਗ੍ਰਹਿ ਸ਼ਾਂਤੀ, ਵਾਸਤੂ ਦੋਸ਼ ਨਿਵਾਰਨ ਅਤੇ ਚਿੰਤਾਵਾਂ ਤੋਂ ਮੁਕਤੀ ਮਿਲਦੀ ਹੈ, ਕਿਉਂਕਿ ਜੀਵਨ ਦੇ ਵਿੱਚ ਵਿਆਹ ਸੰਬੰਧੀ ਮੁਸ਼ਕਲਾਂ ਆਉਂਦੀਆਂ ਹਨ। ਕਦੀ ਛੋਟੀ ਜਿਹੀ ਪਰੇਸ਼ਾਨੀ ਦੇ ਨਾਲ ਵਿਆਹ ਵਿੱਚ ਰੁਕਾਵਟ ਆ ਜਾਂਦੀ ਹੈ। ਇਸ ਸਮੇਂ ਤੁਸੀਂ ਹਲਦੀ ਨੂੰ ਤੁਲਸੀ ਦੇ ਪੱਤੇ ਦੇ ਲਗਾ ਕੇ ਹਰੀ ਵਿਸ਼ਨੂੰ ਜੀ ਨੂੰ ਚੜਾਓ, ਉਹਨਾਂ ਨੂੰ ਵਿਘਨ ਨਿਵਾਰਨ ਦੀ ਪ੍ਰਾਰਥਨਾ ਕਰੋ, ਜਲਦੀ ਹੀ ਤੁਹਾਡੇ ਵਿਆਹ ਦੇ ਯੋਗ ਬਣ ਜਾਣਗੇ। ਬਾਅਦ ਵਿੱਚ ਇਸ ਤੁਲਸੀ ਦੇ ਪੱਤੇ ਨੂੰ ਮਿੱਟੀ ਦੇ ਵਿੱਚ ਦਬਾ ਦਿਓ। ਗੁਰੂਵਾਰ ਦੇ ਦਿਨ ਲੋਕ ਵਰਤ ਰੱਖਦੇ ਹਨ, ਸਾਰੇ ਨਹੀਂ ਰੱਖ ਪਾਉਂਦੇ, ਪਰ ਗੁਰੂਵਾਰ ਵਾਲੇ ਦਿਨ ਕੁਝ ਚੀਜ਼ਾਂ ਤੋਂ ਪਰਹੇਜ਼ ਜ਼ਰੂਰ ਕਰੋ। ਗੁਰੂਵਾਰ ਵਾਲੇ ਦਿਨ ਸਵਾਸਤਿਕ ਭੋਜਨ ਹੀ ਕਰੋ, ਮਾਸ, ਲਸਣ, ਪਿਆਜ਼ ਦਾ ਸੇਵਨ ਨਾ ਕਰੋ। ਗੁਰੂਵਾਰ ਵਾਲੇ ਦਿਨ ਪੀਲੇ ਕੱਪੜੇ ਪਾਉਣੇ ਸ਼ੁਭ ਮੰਨੇ ਜਾਂਦੇ ਹਨ। ਇਸ ਦਿਨ ਸਫੇਦ ਕੱਪੜੇ ਨਹੀਂ ਪਾਉਣੇ ਚਾਹੀਦੇ। ਕਾਲੇ ਅਤੇ ਨੀਲੇ ਕੱਪੜੇ ਵੀ ਨਾ ਪਾਓ। ਅਗਰ ਦਮ ਜੀਵਨ ਵਿੱਚ ਕੋਈ ਪਰੇਸ਼ਾਨੀ ਹੈ ਤਾਂ ਲਾਲ ਰੰਗ ਦਾ ਕੱਪੜਾ ਵੀ ਨਾ ਪਾਓ। ਲਾਲ ਕੱਪੜਾ ਕ੍ਰੋਧ ਨੂੰ ਵਧਾਉਂਦਾ ਹੈ, ਵਿਅਕਤੀ ਨੂੰ ਉਤੇਜਿਤ ਕਰਦਾ ਹੈ ਤੇ ਇਹਨਾਂ ਚੀਜ਼ਾਂ ਤੋਂ ਬਚੋ। ਗੁਰੂਵਾਰ ਵਾਲੇ ਦਿਨ ਭੁੱਲ ਕੇ ਵੀ ਕਿਸੇ ਨੂੰ ਪੈਸੇ ਉਧਾਰ ਨਾ ਦਿਓ। ਜਿੱਥੋਂ ਤੱਕ ਹੋ ਸਕੇ ਇਸ ਦਿਨ ਪੈਸੇ ਦੀ ਲੈਣ ਦੇਣ ਤੋਂ ਬਚੋ। ਗੁਰੂਵਾਰ ਵਾਲੇ ਦਿਨ ਸ਼ਾਮ ਨੂੰ ਤੁਸੀਂ ਜਦੋਂ ਦੀਵਾ ਜਗਾਓਗੇ ਤਾਂ ਦੀਵੇ ਦੇ ਵਿੱਚ 2 ਲੌਂਗ ਪਾ ਕੇ ਜਗਾਓ ਤੇ ਗੁਰੂਵਾਰ ਸ਼ੁੱਕਰਵਾਰ ਦੋਵੇਂ ਦਿਨ ਘਿਓ ਦਾ ਹੀ ਦੀਵਾ ਜਗਾਓ। ਇਸ ਨਾਲ ਮਾਂ ਲਕਸ਼ਮੀ ਕਿਰਪਾ ਵਰਸਾਉਂਦੀ ਹੈ। ਗੁਰੂਵਾਰ ਵਾਲੇ ਦਿਨ ਹਲਦੀ ਦਾ ਦਾਨ ਕਰਨ ਨਾਲ ਸਿਹਤ ਸੰਬੰਧੀ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਿਰਫ ਠੋਕਰਾਂ ਹੀ ਮਿਲ ਰਹੀਆਂ ਹਨ, ਚਾਰੇ ਪਾਸਿਆਂ ਤੋਂ ਅਸਫਲਤਾ ਹੀ ਸਫਲਤਾ ਨਜ਼ਰ ਆ ਰਹੀ ਹੈ। ਐਵੇਂ ਮਹਿਸੂਸ ਹੋ ਰਿਹਾ ਹੈ ਕਿ ਕਿਸਮਤ ਸਭ ਪਾਸਿਓਂ ਸਾਥ ਛੱਡ ਗਈ ਹੈ। ਤਾਂ ਗੁਰੂਵਾਰ ਵਾਲੇ ਦਿਨ ਵਿਸ਼ਨੂੰ ਜੀ ਨੂੰ ਹਲਦੀ ਦਾ ਤਿਲਕ ਲਗਾਓ, ਬ੍ਰਹਸਪਤੀ ਨਮੇ ਦਾ ਜਾਪ ਕਰੋ। ਇਹ ਜਾਪ ਘੱਟੋ ਘੱਟ 108 ਵਾਰ ਕਰੋ। ਯਕੀਨ ਮੰਨਿਓ, ਇਸ ਨਾਲ ਸੋਈ ਹੋਈ ਕਿਸਮਤ ਵੀ ਜਾਗ ਜਾਵੇਗੀ। ਗੁਰੂਵਾਰ ਦੇ ਦਿਨ ਹਲਦੀ ਦੀ ਗੰਢ ਨੂੰ ਬਾਂਹ ਜਾਂ ਗਲੇ ਤੇ ਬੰਨ੍ਹਣ ਦੇ ਨਾਲ ਇਹ ਪੀਲੇ ਪੁਖਰਾਜ ਦੀ ਤਰ੍ਹਾਂ ਪੂਜਾ ਦਾ ਕੰਮ ਕਰਦੀ ਹੈ। ਕੁੰਡਲੀ ਦੇ ਵਿੱਚ ਬ੍ਰਹਿਸਪਤੀ ਦੀ ਸਥਿਤੀ ਮਜ਼ਬੂਤ ਹੁੰਦੀ ਹੈ। ਦੋਸਤੋ, ਜਿੰਨਾ ਮਰਜ਼ੀ ਕਹਿ ਲਓ ਕਿ ਪੈਸਾ ਕਿੰਨੀ ਕੁ ਵੱਡੀ ਚੀਜ਼ ਹੈ, ਕੋਈ ਵੀ ਕਮਾ ਸਕਦਾ ਹੈ, ਪਰ ਜੇ ਵਾਸਤਵਿਕ ਜੀਵਨ ਦੀਆਂ ਗੱਲਾਂ ਤੇ ਆਓਗੇ ਤਾਂ ਅਨੁਭਵ ਇਹੀ ਹੁੰਦਾ ਹੈ ਕਿ ਜੀਵਨ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਧਨ ਦੀ ਕਮੀ।
ਅੱਜ ਦੇ ਦਿਨ ਪਰਯਾਪਤ ਧਨ ਤੋਂ ਬਿਨਾਂ ਜੀਵਨ ਅਸੰਭਵ ਹੈ। ਤੁਸੀਂ ਵੀ ਅਨੁਭਵ ਕੀਤਾ ਹੋਵੇਗਾ। ਤੇ ਫਿਰ ਇਸ ਸਮੇਂ ਦੇ ਇੱਕ ਮੌਲੀ ਧਾਗੇ ਦੇ ਵਿੱਚ ਹਲਦੀ ਦੀ ਗੰਢ ਬੰਨ੍ਹ ਲਓ। ਇਸ ਨੂੰ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਦੇ ਚਰਨਾਂ ਦੇ ਵਿੱਚ ਰੱਖ ਦਿਓ। ਵਿਸ਼ਨੂੰ ਜੀ ਨੂੰ ਧਨ ਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਪ੍ਰਾਰਥਨਾ ਕਰੋ। ਫਿਰ ਇਸ ਨੂੰ ਤੁਸੀਂ ਕਾਰਜ ਸਥਲ ਜਾਂ ਧਨ ਵਾਲੀ ਜਗ੍ਹਾ ਤੇ ਰੱਖ ਦਿਓ। ਤੁਹਾਡੇ ਜੀਵਨ ਦੇ ਵਿੱਚ ਕਦੇ ਧਨ ਦੀ ਕਮੀ ਨਹੀਂ ਹੋਵੇਗੀ। ਅਤੇ ਇੱਕ ਹੋਰ ਛੋਟਾ ਜਿਹਾ ਉਪਾਅ, ਕਿਸੇ ਵੀ ਗੁਰੂਵਾਰ ਵਾਲੇ ਦਿਨ ਇੱਕ ਕਾਗਜ਼ ਲੈ ਕੇ ਉਸ ਦੇ ਵਿੱਚ ਇੱਕ ਚੁਟਕੀ ਹਲਦੀ ਪਾ ਲਓ, ਉਸ ਦੀ ਪੌੜੀ ਬਣਾ ਲਓ ਤੇ ਫਿਰ ਭਗਵਾਨ ਵਿਸ਼ਨੂੰ ਤੇ ਮਾਂ ਲਕਸ਼ਮੀ ਜੀ ਨੂੰ ਪ੍ਰਣਾਮ ਕਰਕੇ ਜੋ ਤੁਹਾਡੇ ਘਰ ਦੇ ਵਿੱਚ ਉਹਨਾਂ ਦੀ ਤਸਵੀਰ ਹੈ ਜਾਂ ਮੂਰਤੀ ਹੈ, ਉਸ ਦੇ ਪਿੱਛੇ ਇਹ ਪੌੜੀ ਰੱਖ ਦਿਓ। ਧਨ ਸੰਬੰਧੀ ਪਰੇਸ਼ਾਨੀ ਹੋਵੇ, ਸ਼ਾਦੀ ਵਿਆਹ ਦੀ ਪਰੇਸ਼ਾਨੀ ਹੋਵੇ, ਵਾਸਤੂ ਅਤੇ ਵਾਹਨ ਨੂੰ ਲੈ ਕੇ ਕੋਈ ਸ਼ੰਕਾ ਹੋਵੇ, ਉਸ ਨੂੰ ਪੂਰਨ ਕਰਨ ਦੀ ਪ੍ਰਾਰਥਨਾ ਕਰੋ। ਜਲਦ ਹੀ ਇਹ ਮਨੋਕਾਮਨਾ ਤੁਹਾਡੀ ਪੂਰੀ ਹੋ ਜਾਵੇ। ਜਦੋਂ ਤੁਹਾਡੀ ਇੱਛਾ ਪੂਰੀ ਹੋ ਜਾਵੇ, ਫਿਰ ਇਹ ਹਲਦੀ ਨੂੰ ਤੁਲਸੀ ਦੇ ਨੀਚੇ ਮਿੱਟੀ ਦੇ ਵਿੱਚ ਦਬਾ ਦਿਓ। ਜੀਵਨ ਦੀ ਹਰ ਤਰ੍ਹਾਂ ਦੀ ਪਰੇਸ਼ਾਨੀ ਤੋਂ ਛੁਟਕਾਰਾ ਪਾਉਣ ਦੇ ਲਈ ਇਹ ਉਪਾਅ ਫਲਦਾਇਕ ਹੈ। ਆਖਿਰ ਦੇ ਵਿੱਚ ਇੱਕ ਗੱਲ ਕਹਿਣੀ ਚਾਹਾਂਗੀ ਕਿ ਦੋਸਤੋ, ਗ੍ਰਹਿਾਂ ਦੀ ਚਾਲ ਤੇ ਉਹਨਾਂ ਦੀ ਪ੍ਰਸਥਿਤੀ ਤਾਂ ਬਦਲਦੇ ਰਹਿੰਦੇ ਹਨ। ਉਹਨਾਂ ਦੀ ਸਥਿਤੀ ਤੁਹਾਡੇ ਲਈ ਕਦੀ ਸ਼ੁਭ ਹੋਵੇਗੀ ਜਾਂ ਕਦੀ ਅਸ਼ੁਭ ਨਤੀਜਾ ਦੇਵੇਗੀ, ਪਰ ਤੁਸੀਂ ਅਗਰ ਇਹ ਉਪਾਅ ਨਿਤ ਰੂਪ ਦੇ ਨਾਲ ਕਰੋਗੇ ਤਾਂ ਸੰਕਟ ਤੁਹਾਨੂੰ ਛੂਹ ਨਹੀਂ ਪਾਵਣਗੇ। ਵੱਡੇ ਤੋਂ ਵੱਡੇ ਸੰਕਟ ਆਉਣ ਵਾਲੇ ਹੋਣ ਤਾਂ ਉਸ ਦੀ ਤੀਬਰਤਾ ਘੱਟ ਹੋ ਜਾਵੇਗੀ। ਇਸ ਲਈ ਇਸ ਗੁਰੂਵਾਰ ਹੀ ਨਹੀਂ, ਹਰ ਗੁਰੂਵਾਰ ਇਹ ਉਪਾਅ ਕਰਦੇ ਰਹੋ। ਤੁਹਾਡੇ ਉੱਪਰ ਗੁਰੂ ਦੇ ਪ੍ਰਭਾਵ ਨੂੰ ਸ਼ੁਭ ਫਲਦਾਇਕ ਬਣਾ ਲਓ। ਉਸ ਦਾ ਪੂਰਾ ਲਾਭ ਜ਼ਿੰਦਗੀ ਭਰ ਤੁਹਾਨੂੰ ਮਿਲਦਾ ਰਹੇਗਾ। ਦੋਸਤੋ, ਉਮੀਦ ਕਰਦੇ ਹਾਂ ਬ੍ਰਹਿਸਪਤੀਵਾਰ ਦੇ ਲਈ ਕੀਤੇ ਜਾਣ ਵਾਲੇ ਹਲਦੀ ਦੇ ਉਪਾਅ ਦੇ ਨਾਲ ਜੁੜੀ ਜਾਣਕਾਰੀ ਤੁਹਾਡੇ ਲਈ ਉਪਯੋਗੀ ਸਿੱਧ ਹੋਵੇਗੀ। ਅੱਜ ਦੇ ਲਈ ਬਸ ਇੰਨਾ ਹੀ। ਕਮੈਂਟ ਦੇ ਵਿੱਚ ਜੈ ਮਾਂ ਲਕਸ਼ਮੀ ਲਿਖ ਕੇ, ਜੈ ਮਾਂ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਮਾਤਾ ਰਾਣੀ ਤੁਹਾਡੀ ਹਰ ਇੱਛਾ ਪੂਰੀ ਕਰੇ। ਦੋਸਤੋ, video ਪਸੰਦ ਆਈ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।